ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਅੱਗੇ ਵੀ ਕਈ ਬਿਮਾਰੀਆਂ ਤੋਂ ਚੰਗੇ ਨੁਸਖਿਆਂ ਦੀਆਂ ਵੀਡੀਓ ਪਾਉਂਦੇ ਹੁੰਦੇ ਆ। ਸੋ ਅੱਜ ਵੀ ਤੁਹਾਡੇ ਨਾਲ ਆਪਾਂ ਦੋ ਨੁਸਖੇ ਸਾਂਝੇ ਕਰਨੇ। ਸਭ ਤੋਂ ਪਹਿਲਾਂ ਕਿ ਜਿਨ੍ਹਾਂ ਦਾ ਖੂਨ ਗਾੜ੍ਹਾ ਹੁੰਦਾ, ਬਲੋਕੇਜ ਹੋ ਜਾਂਦੀ ਆ, ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ। ਕਈਆਂ ਨੂੰ ਬਲੋਕੇਜ ਦੇ ਨਾਲ ਇੱਕ ਲੱਤ ਦੇ ਵਿੱਚ ਦਰਦ ਰਹਿੰਦਾ, ਢੂਈ ਦੇ ਵਿੱਚ ਦਰਦ ਰਹਿੰਦਾ ਹੈ ਨਾ। ਇਹ ਸਾਰਾ ਕੁਝ ਕਿੱਥੋਂ, ਦਰਦ ਕਿੱਥੋਂ ਸ਼ੁਰੂ ਹੁੰਦਾ? ਇਹ ਬਲੋਕੇਜ ਤੋਂ ਹੁੰਦਾ। ਤੇ ਬਲੋਕੇਜ ਕਦੋਂ ਹੁੰਦੀ ਹੈ? ਜਦੋਂ ਖੂਨ ਗਾੜ੍ਹਾ ਹੁੰਦਾ। ਸੋ ਇਹਨਾਂ ਸਾਰਿਆਂ ਵਾਸਤੇ ਆਪਾਂ ਤੁਹਾਡੇ ਨਾਲ ਇੱਕ ਨੁਕਤਾ ਸਾਂਝਾ ਕਰਨ ਲੱਗੇ ਹਾਂ। ਤੁਸੀਂ ਅਰਜਨ ਛਾਲ ਲੈ ਲੈਣੀ ਹੈ, ਪੰਸਾਰੀ ਤੋਂ ਮਿਲੂਗੀ। ਅਰਜਨ ਛਾਲ ਲੈ ਕੇ ਤੇ ਨਾਲ ਥੋੜ੍ਹੀ ਜਿਹੀ ਦਾਲਚੀਨੀ ਲੈ ਲੈਣੀ ਹੈ 5-10 ਰੁਪਏ ਦੀ। ਤੇ ਉਹਨੂੰ ਕੀ ਕਰਨਾ, ਇੱਕ ਪਾਣੀ ਦਾ ਗਲਾਸ ਭਰ ਕੇ, ਕੰਚ ਦਾ ਗਲਾਸ ਹੋਵੇ, ਸਟੀਲ ਦਾ, ਸਿਲਵਰ ਦਾ ਹੋਰ ਨਾ ਹੋਵੇ, ਕੰਚ ਦਾ ਗਲਾਸ ਹੋਵੇ, ਤਾਂ ਉਹਦੇ ਵਿੱਚ ਆਪਾਂ ਕੀ ਕਰਨਾ, ਇੱਕ ਚਮਚਾ ਅਰਜਨ ਛਾਲ ਦਾ ਪਾ ਦੇਣਾ ਤੇ ਚੁਟਕੀ ਕੁ ਭਰ ਦਾਲਚੀਨੀ ਦੀ ਪਾ ਦੇਣੀ ਹੈ। ਤੇ ਸੁਬਾਹ ਉੱਠ ਕੇ ਖਾਲੀ ਪੇਟ ਉਹਨੂੰ ਪੁਣ ਕੇ ਪਾਣੀ ਨੂੰ ਪੀ ਲੈਣਾ। ਇੱਕ ਹਫ਼ਤਾ ਪੀ ਲਓ, ਤੁਹਾਨੂੰ ਆਰਾਮ ਮਿਲ ਜੂਗਾ। ਤੇ ਜੇ 15 ਦਿਨ ਪੀ ਲਿਆ ਨਾ, ਤਾਂ ਆਪਣੇ ਸਰੀਰ ਦੀ ਬਲੋਕੇਜ ਹਟ ਜੂਗੀ। ਅਰਜਨ ਛਾਲ ਇੱਕ ਚਮਚਾ ਤੇ ਦਾਲਚੀਨੀ ਦੀ ਇੱਕ ਚੁਟਕੀ ਰਾਤ ਨੂੰ ਪਾਣੀ 'ਚ ਭਿਉਂ ਕੇ ਸੁਬਾਹ ਉੱਠ ਕੇ ਖਾਲੀ ਪੇਟ ਪੁਣ ਕੇ ਪੀਣੀ ਹੈ। ਤੇ ਦੂਸਰਾ ਨੁਕਤਾ ਕਿ ਕਈਆਂ ਵੀਰਾਂ ਨੂੰ ਡੇਂਗੂ ਬੁਖਾਰ ਹੋ ਜਾਂਦਾ ਹੈ। ਹੁਣ ਵੀ ਬੜੀ ਬਿਮਾਰੀ ਚੱਲੀ ਹੋਈ ਹੈ। ਜਿਹੜੀ ਡੇਂਗੂ ਦੀ ਬਿਮਾਰੀ ਹੈ, ਉਹ ਆਪਾਂ ਬੜਾ ਡਾਕਟਰੀ ਇਲਾਜ ਵੀ ਕਰਵਾਉਣੇ ਆ। ਮੈਂ ਇਹ ਨਹੀਂ ਕਹਿੰਦਾ ਉਹਦੇ ਨਾਲ ਠੀਕ ਨਹੀਂ ਹੁੰਦਾ, ਹੁੰਦਾ। ਉਹ ਆਪਾਂ ਕੀ ਕਰਨਾ, 2 ਜਾਂ 3 ਗਲੋ ਪੀਸ ਕੇ ਇੱਕ ਗਲਾਸ ਪਾਣੀ ਵਿੱਚ 6 ਤੋਂ 7 ਪੱਤੀਆਂ ਤੁਲਸੀ ਦੀਆਂ ਪਾ ਕੇ ਫਿਰ ਉਹਨੂੰ ਉਬਾਲਣਾ। 6 ਜਾਂ 7 ਪੱਤੀਆਂ ਤੁਲਸੀ ਦੀਆਂ ਤੇ 3 ਗਲੋ। ਉਹ ਗਲੋ ਪਹਿਲਾਂ ਪੀਸ ਲੈਣੇ ਆ ਜਾਂ ਕੂੰਡੇ 'ਚ ਕੁੱਟ ਕੇ ਫਿਰ ਵਿੱਚ ਪੱਤੀਆਂ ਪਾਣੀ ਦੇ ਪਾ ਕੇ ਤੇ ਉਸ ਇੱਕ ਗਲਾਸ ਪਾਣੀ ਨੂੰ ਚੰਗੀ ਤਰ੍ਹਾਂ ਉਬਾਲਣਾ। ਜਦੋਂ ਉਹ ਅੱਧਾ ਹੋ ਜਾਵੇ ਤੇ ਉਹਨੂੰ ਠੰਡਾ ਕਰਕੇ ਪੀ ਲਓ ਤੇ ਤੁਹਾਨੂੰ ਡੇਂਗੂ ਬੁਖਾਰ ਤੋਂ ਛੁਟਕਾਰਾ ਮਿਲ ਜੂਗਾ। ਸੋ ਜਿਨ੍ਹਾਂ ਨੂੰ ਇਹ ਮੇਰੀ ਵੀਡੀਓ ਚੰਗੀ ਲੱਗੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ।